ਇਹ ਉੱਨੀ ਸੌ ਪੱਚੀ ਮਾਡਲ ਆਟੋ ਟਰੈਕ car ਆ, ਪਰ ਇਹਨੂੰ ਵਰਤ ਟਰੈਕਟਰ ਦੇ ਤੌਰ ਤੇ ਵੀ ਲੈਂਦੇ ਸੀਗੇ, ਮਤਲਬ ਮਗਰ ਹਲ ਹੁਲ ਵੀ ਪਾ ਲੈਂਦੇ ਸੀ, ਕਿਉਂਕਿ ਜਦੋਂ ਮਸ਼ੀਨਰੀ ਬਣਾਈ ਲਈ, ਕਿਉਂਕਿ ਉਦੋਂ ਲਿਮਟਿਡ ਜਿਹੀਆਂ ਮਸ਼ੀਨਰੀ ਹੁੰਦੀਆਂ ਸੀ, ਇਹਨੂੰ ਫਿਰ ਕਾਰ ਦੇ ਤੌਰ ਤੇ ਤਾਂ ਵਰਤ ਹੀ ਲੈਂਦੇ ਸੀ। ਕਾਰ ਤੇ ਵੀ ਬੰਦਾ ਹੀ ਬਹਿਣਾ ਸੀ ਸਵਾਰੀ ਦੇ, ਤੇ ਮਗਰ ਹਲ ਵੀ ਪੈ ਜਾਂਦੇ ਸੀ। ਆਜੋ ਵੀਰੇ, ਇੱਧਰਲੇ ਪਾਸੇ ਦਿਖਾ ਦਈਏ ਤੁਹਾਨੂੰ। ਆਹ ਦੇਖੋ, ਆਟੋ ਟਰੈਕ car ਆ, ਆਹ ਸਟੀਅਰਿੰਗ ਹੋ ਗਿਆ ਇਹਦਾ, ਉੱਨੀ ਸੌ ਪੱਚੀ ਮਾਡਲ ਆ। ਗੇਅਰ ਗੁਰ ਦੇ ਤੇ ਆਹ ਚੱਕੇ ਦੇ ਲੋਹੇ ਦੇ ਸੀ, ਉੱਤੇ ਇਸ ਤਰ੍ਹਾਂ ਰਬੜ ਚੜਾ ਦਿੰਦੇ ਸੀਗੇ, ਤੇ ਲੈਂਕਾਂ ਪਾਉਣ ਨੂੰ ਸਮਾਨ ਇੱਧਰ ਸੀ। ਆਹ ਦੇਖੋ ਦੇਖੋ, ਆਹ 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 ਕਿਵੇਂ ਦਿੱਤੀ ਦੇਖੋ ਕਰਾ, ਲੈਂਕਾਂ ਇੱਧਰ ਪਾਉਣੀ, ਇੱਥੇ ਪਾਉਣੀਆਂ, ਪੁਆਇੰਟ ਛੱਡੇ ਹੋਏ ਸੀਗੇ। ਇਹਦਾ ਸਿਸਟਮ ਕੀ ਸਰ ਦਿਖਾ ਦਿਆਂ ਵੀ ਵਰਕ ਕਿਵੇਂ ਕਰਦਾ ਸੀ। ਜਾਂ ਹਿੱਸਾ ਵਾ, ਹਿੱਸਾ ਅਟੈਚ ਸੀਗਾ ਇਹਦੇ ਨਾਲ, ਇਹ ਇਹ ਫਿਰ ਅੱਗੇ ਘੁਮਾਉਂਦਾ, ਇਹ ਜੁਆਇੰਟ ਸੀ ਇਹ ਉਤਲੇ ਨਾਲ, ਇਹ ਦੋਨਾਂ ਨੂੰ ਰਲਾ ਕੇ ਫਿਰ ਘੁਮਾਉਂਦਾ ਜਾਂਦਾ ਹੁੰਦਾ ਸੀਗਾ। ਆਹ 'ਚ ਕੀ ਆ ਬਈ? ਇਹ ਸ਼ਾਇਦ ਕੋਈ ਉੱਦਾਂ ਪਤਾ ਨਹੀਂ ਕੀ ਚੀਜ਼ ਹੈ, ਤੇ ਹੋ ਸਕਦਾ ਇਹ ਟੂਲ ਤਾਂ ਲੱਗਦਾ ਨਹੀਂ, ਜਾਂ ਤਾਂ ਫਿਊਲ ਟੈਂਕ ਹੋਊਗਾ। ਆਹ ਸੇ ਅੰਦਰੋਂ ਢਾਂਚਾ, ਇਹ ਟਰੈਕਟਰ ਦੇ ਤੌਰ ਤੇ ਵੀ ਵਰਤਦੇ ਸੀ ਤੇ ਇਹਨੂੰ ਕਾਰ ਦੇ ਤੌਰ ਤੇ ਵੀ ਵਰਤ ਲਿਆ ਜਾਂਦਾ ਸੀ। ਅੱਗੋਂ ਲੁੱਕ ਇਹ ਜੀ ਆ, ਆ ਦੇਖ ਸਕਦੇ ਹੋ। ਇਹ ਛੇ ਸਿਲੰਡਰ ਆ, ਕੋਈ ਮਾੜਾ ਮੋਟਾ ਨਹੀਂ ਗਾ। ਇਹ ਕ੍ਰਿਸਲਰ ਜੋ ਹੈ ਡੌਜ ਵਾਲਿਆਂ ਦੇ ਹੋਏ ਕਨਵਰਟਡ, ਇਹਨੂੰ ਟਰੈਕਟਰ 'ਚ ਤਬਦੀਲ ਕਰ ਲਿਆ ਸੀ ਉਹਨਾਂ ਨੇ। ਆਹ ਦੇਖਿਓ ਕਿਰਾਂ ਹੈ ਕਿ ਨਾ, ਛੇ ਸਿਲੰਡਰ, ਪਾਵਰ ਬਹੁਤ ਬਣ ਜਾਂਦੀ ਆ। ਤੇ ਹੈ ਕਿੱਥੇ ਆ? ਡਰਮ ਹਿੱਲਰ ਤੇ ਹੋਮਸਟੈਡ, ਹੋਮਸਟੈਡ ਹੀ ਹੈ ਨਾ, ਉੱਥੇ ਮਿਊਜ਼ੀਅਮ ਦੇ ਵਿੱਚ ਆਪਾਂ। ਆਹ ਕਾਰ ਆ ਗਈ ਫੋਰਡ ਵਾਲਿਆਂ ਦੀ, ਇਹ ਹੈਗੀ ਆ ਉੱਨੀ ਸੌ ਚੌਦਾਂ ਮਾਡਲ। ਆਹ ਦੇਖੋ, ਆਹ ਸਾਰਾ ਬਰਾਸ ਦਾ ਹੈਗਾ ਵਾ, ਇਦਾਂ ਹੈਂਡਲ ਨਾਲ ਸਟਾਰਟ ਹੁੰਦੀ ਸੀ ਕਾਰ। ਆਹ ਲੱਕੜ ਦੇ ਆ, ਆਹ ਪੁਆਇੰਟ ਤੁਸੀਂ ਦਿਖਾ ਦਿਓ, ਇਹ ਸਾਰੇ ਲੱਕੜ ਦੇ। ਉੱਨੀ ਸੌ ਤੇਰਾਂ ਮਾਡਲ ਆਪਾਂ ਇੰਡੀਆ ਦਿਖਾਈ ਸੀ, ਉੱਨੀ ਸੌ ਚੌਦਾਂ ਮਾਡਲ ਆਪਾਂ ਕੈਨੇਡਾ ਦੇ ਵਿੱਚ ਤੁਹਾਨੂੰ ਅਲਬਰਟਾ ਸਟੇਟ 'ਚ ਦਿਖਾ ਰਹੇ ਹਾਂ। ਇਹਦੇ ਨਾਲ ਹੀ ਆ ਜੇ ਆਹ ਆ ਗਈ ਉੱਨੀ ਸੌ ਉੱਨੀ ਮਾਡਲ, ਆਹ ਦਿਖਾ ਦਿਓ। ਇਹ ਵੀ ਕਿਹੜੀ ਕੰਪਨੀ ਦੀ ਆ? ਫੋਰਡ। ਇਹ ਫੋਰਡ, ਹੈਨਰੀ ਫੋਰਡ ਵਾਲਿਆਂ ਦੀ ਉਹ ਆ ਗਈ ਹੈ ਨਾ, ਇਹ ਵੀ ਫੋਰਡ ਕੰਪਨੀ ਦੀ ਆ। ਤੁਹਾਨੂੰ ਮੈਂ ਦੱਸ ਦਿਆਂ, ਇਹ ਹੈਗੀ ਆ four cylinder, four cylinder car ਆ ਇਹ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਘੈਂਟ ਮਿਊਜ਼ੀਅਮ ਦੇ ਵਿੱਚ ਖੜੀ ਹੈ। ਚਾਰ ਸਿਲੰਡਰ ਆ। ਇਹਦੇ ਚੱਕੇ ਦਿਖਾ ਦਿਓ, ਇਹ ਵੀ ਲੱਕੜ ਦੇ ਆ। ਆਹ ਦੇਖੋ, ਇਹਦੇ ਵੀ ਚੱਕੇ ਲੱਕੜ ਦੇ ਆ ਤੇ ਇਹ ਵੀ ਕਮਾਲ ਸੀ। ਅੱਗੇ ਸ਼ੈਵਰਲੈਟ ਵਾਲਿਆਂ ਦੀ ਆ ਗਈ ਉੱਨੀ ਸੌ ਉੱਨੀ, ਇਹ ਨਾਲ ਕਿ ਰੋਡਸਟਰ, ਰੋਡਸਟਰ ਆ ਗਈ ਉੱਨੀ ਸੌ ਉੱਨੀ ਮਾਡਲ। ਇਹਦੇ ਵੀ ਚੱਕੇ ਲੱਕੜ ਦੇ, ਇਹਦਾ ਸਟੀਅਰਿੰਗ ਵੀ ਲੱਕੜ ਦਾ ਆ, ਲਾਈਟਾਂ ਲੂਟਾਂ ਵਰਕਿੰਗ ਹੁੰਦੀਆਂ ਸੀਗੀਆਂ। ਇਹ ਮਤਲਬ ਪੁਰਾਣੇ ਨੰਬਰ ਹੀ ਲੱਗੇ ਹੋਏ ਆ, ਆਹ ਸਾਰੇ ਪੁਰਾਣੇ ਨੰਬਰ ਹੀ ਆ। ਇਹਦੇ ਚੱਕੇ ਦਿਖਾਇਓ ਮਾੜਾ ਜਿਹਾ ਇਹਦੇ, ਆ ਆ ਵੀ ਲੱਕੜ ਦੇ ਇਧਰਲੇ ਪਾਸੇ। ਇਹ ਵੱਡੀ ਗੱਲ ਸੀ ਵੀ ਲੱਕੜ ਵੀ ਮਜ਼ਬੂਤ ਸੀ, ਮਤਲਬ ਐਵੇਂ ਚੱਲਵਾਂ ਕੰਮ ਨਹੀਂ ਸੀ ਕੀਤਾ ਗਿਆ। ਇਹ ਵੀ ਫੋਰ ਸਿਲੰਡਰ ਸੀ, ਚਾਰ ਸਿਲੰਡਰ। ਆਹ ਆ ਗਈ ਉੱਨੀ ਸੌ ਵੀਹ ਮਾਡਲ, ਇਹ ਵੀ ਲੱਕੜ ਵਾਲੇ ਦੇ ਸੀ। ਇਹਦੇ ਹੈਗੀ ਆ, ਆ ਕੀ ਹੈ, ਗ੍ਰੇ ਡਾਟ ਹੈ ਨਾ, ਗ੍ਰੇ ਡਾਟ ਹੀ ਆ।
ਹਾਂਜੀ।
ਹਾਂ ਹਾਂ, ਗ੍ਰੇ ਡਾਟ ਆ ਗਈ ਹੈ ਨਾ, ਹਾਂ, ਗ੍ਰੇ ਗ੍ਰੇ ਡਾਟ। ਇਹ ਉੱਨੀ ਸੌ ਵੀਹ ਮਾਡਲ ਆ। ਇਹ ਵੀ ਲੱਕੜ ਦੇ ਚੱਕੇ ਸੀ ਇਹਦੇ, ਮਤਲਬ ਪਹੀਆਂ ਦੇ ਵਿੱਚ ਨਾਲ ਨਾ ਲੱਕੜ ਦੇ ਅਲਾਏ ਵਗੈਰਾ ਪਾਏ ਹੋਏ ਸੀ ਇਸ ਚੀਜ਼ ਦੇ। ਤੇ ਮਗਰੋਂ ਵੀ ਸਰ ਬੰਦੇ ਦੋ ਤਿੰਨ ਹੀ ਬਹਿ ਜਾਂਦੇ ਸੀ। ਸਾਰੀਆਂ ਲਗਭਗ ਜਾਂ ਤਾਂ ਪੈਟਰੋਲ ਤੇ ਹੁੰਦੀਆਂ ਸੀ ਜਾਂ ਫਿਰ ਕੈਰੋਸੀਨ ਆਉਂਦੀ ਸੀ ਉਸ ਚੀਜ਼ ਤੇ।
ਤੇ ਆਹ ਗੱਡੀ ਦਾ ਨਹੀਂ ਪਤਾ ਲੱਗ ਰਿਹਾ ਮੈਨੂੰ ਕਿਹੜੀ ਆ। ਇਹ ਪਲਾਈ ਕ੍ਰਿਸਲਰ ਪਲਾਈਮਾਊਥ, ਇਹ ਅਮਰੀਕਨ ਗੱਡੀ ਆ, ਇਹ ਅਮਰੀਕਨ ਗੱਡੀ ਆ। ਇਹ ਹੈਗੀ ਹੈ ਫੋਰ ਸਿਲੰਡਰ ਹੈਗੀ ਆ। ਇਹ ਅਮੈਰ ਸਡਾਨ ਸਿਡਾਨ ਸਡਾਨ ਆ ਗਈ ਇਹ ਚੀਜ਼। ਤੇ ਇਹਦੇ ਵੀ ਚੱਕੇ ਦੇਖੋਗੇ ਬਹੁਤ ਯੂਨੀਕ, ਆਹ ਦੇਖੋ ਲੱਕੜ ਦੇ ਤੁਹਾਨੂੰ ਨਜ਼ਰ ਆ ਜਾਣਗੇ ਹਨਾ। ਇਹ ਪਲਾਈਮਾਊਥ ਕੰਪਨੀ ਹੀ ਮੈਂ ਅਮਰੀਕਾ ਦੀ ਸੀਗੀ। ਆਹ ਛੱਤ ਵੀ ਸਾਰੀ ਲੱਕੜ ਦੀ ਆ, ਹਾਂ ਉੱਤੇ ਲੱਕੜ ਆ, ਥੱਲੋਂ ਅੰਦਰੋਂ ਵਰਕ ਉੱਦਾਂ ਕਰਾਇਆ ਗਿਆ ਵਾ। ਖਿੜਕੀਆਂ ਬਾਰੀਆਂ, ਇਹਦੀ ਸ਼ੇਪ ਇੱਕ ਯੂਨੀਕ ਹੁੰਦੀ ਆ। ਪਲਾਈਮਾਊਥ ਦੇ ਬਹੁਤ ਸਾਰੇ ਮਾਡਲ ਆਏ ਆ ਇੰਡੀਆ ਦੇ ਵਿੱਚ, ਕਾਫੀ ਪ੍ਰਚਲਿਤ ਨੇ। ਤਾਂ ਆਜੋ ਇੱਧਰਲੇ ਪਾਸੇ ਇੱਕ ਹੋਰ ਚੀਜ਼ ਦਿਖਾ ਦੇ, ਆਜੋ ਆਜੋ ਆਜੋ। ਇੱਕ ਆ ਟਰੱਕ ਆ ਸ਼ੈਵਰਲੈਟ ਵਾਲਿਆਂ ਦਾ। ਟਰੈਕਟਰਾਂ ਦੀ ਵੀਡੀਓ ਆਪਾਂ ਅਲੱਗ ਤੋਂ ਪਾਵਾਂਗੇ। ਇਹਨਾਂ ਗੱਡੀਆਂ ਨੂੰ ਰਿਪੇਅਰ ਕਰਨ ਲਈ ਆਹ ਤਾਂ ਚਾਬੀਆਂ ਪਾਨੇ ਵਰਤੇ ਜਾਂਦੇ ਸੀ, ਆਹ ਦੇਖ ਸਕਦੇ ਹੋ, ਆਹ ਚਾਬੀਆਂ ਪਾਨੇ ਉਸ ਜ਼ਮਾਨੇ 'ਚ ਵਰਤੇ ਜਾਂਦੇ ਸੀ। ਤੇ ਆਹ ਸ਼ੈਵਰਲੈਟ ਵਾਲਿਆਂ ਦਾ ਆ ਗਿਆ ਟਰੱਕ ਉੱਨੀ ਸੌ ਅਠਾਈ model, left hand side drive. ਆਜੋ ਅੰਦਰੋਂ ਪਾਸੋਂ ਦਿਖਾ ਦੇ ਇਸ ਤਰੀਕੇ ਦਾ ਦੀ ਲੁੱਕ ਆ, ਮਤਲਬ ਉੱਨੀ ਸੌ ਅਠਾਈ ਮਾਡਲ ਆ ਗਈ ਇਹ। ਤੇ ਟਰੱਕ ਆ ਗਿਆ। ਆਹ ਮਗਰ ਲੱਕੜ ਦੀ ਬਾਡੀ ਵਾਲਾ ਕੋਈ ਸਮਾਨ ਲੱਦਣਾ ਕਰਨਾ, ਮਤਲਬ ਸਮਾਨ ਇੱਧਰ ਉੱਧਰ ਲੈ ਕੇ ਜਾਣਾ, ਤਾਂ ਇਸ ਚੀਜ਼ ਨੂੰ ਵਰਤ ਲਿਆ ਜਾਂਦਾ ਸੀ ਨਾ। ਆ ਪੈਰਦਾਨ ਵਗੈਰਾ ਮਜ਼ਬੂਤ ਆ। ਉਦੋਂ ਪੈਟਰੋਲ ਪੰਪ ਕਿਹੇ ਜਿਹੇ ਸੀਗੇ ਉਹ ਵੀ ਤੁਹਾਨੂੰ ਦਿਖਾ ਦੇ। ਆਹ ਪੰਪ ਹੁੰਦੇ ਸੀ, ਇਹਨੂੰ ਇੱਦਾਂ ਪੰਪ ਇੱਦਾਂ ਕਰਦੇ ਰਹਿੰਦੇ ਸੀ ਵਰਕ ਇੱਦਾਂ, ਤਾਂ ਇੱਥੋਂ ਪੈਮਾਨਾ ਵਗੈਰਾ ਆ ਜਾਂਦਾ ਸੀ ਜਿੰਨਾ ਲੋੜ ਆ। ਨਿਊਜ਼ਲ ਕੱਢਦੇ ਸੀਗੇ। ਕਿੱਥੇ ਦਿੱਤੀ ਨਿਊਜ਼ਲ ਇਹਦੀ? I think ਇਹਦੀ ਰਿਮੂਵ ਕੀਤੀ ਹੋਈ ਆ ਹੈ ਨਾ। ਹਾਂ, ਇਹ ਉੱਨੀ ਸੌ ਅਰਲੀ ਉੱਨੀ ਸੌ ਦਾ ਨੇੜੇ ਤੇੜੇ ਦਾ ਆ ਗਿਆ, ਉੱਨੀ ਸੌ ਸਦੀ ਦੀ ਸਟਾਰਟਿੰਗ ਦੇ ਵੇਲੇ। ਮਤਲਬ ਤੇਲ ਟੈਂਕ ਫਿਊਲ ਇਹ ਇਸ ਤਰੀਕੇ ਦੇ ਨਾਲ ਪਾਇਆ ਜਾਂਦਾ ਸੀਗਾ। ਉਸ ਤੋਂ ਪਹਿਲਾਂ ਹੋਰ ਵੀ ਗੱਡੀਆਂ ਸੀ, ਜਿਵੇਂ ਆਹ ਆਹ ਕੀ ਚੀਜ਼ ਆ? ਹਾਂ ਆਹ ਅੱਗ ਬੁਝਾਉਣ ਫਾਇਰ ਮਸ਼ੀਨਾਂ ਇਹੋ ਜਿਹੀਆਂ ਹੁੰਦੀਆਂ ਸੀਗੀਆਂ।
ਇਹ ਫਾਇਰ ਟਰੱਕ ਦੇ ਅੱਗ ਬੁਝਾਉਣ ਲਈ।
ਮਤਲਬ ਚੱਲਵਾਂ ਜਿਹਾ ਕੰਮ ਹੁੰਦਾ ਸੀ। ਮਤਲਬ ਉਹ ਇਹ ਸ਼ੁਰੂਆਤੀ ਦੌਰ ਦੀਆਂ ਗੱਲਾਂ ਨੇ, ਜਦੋਂ ਮਸ਼ੀਨਰੀਆਂ ਇਸ ਲੈਵਲ 'ਤੇ ਅੱਜ ਦੇ ਲੈਵਲ 'ਤੇ ਨਹੀਂ ਸੀ ਆਈਆਂ ਹੈ ਨਾ। ਅਤੇ ਉਹਨਾਂ ਵੇਲਿਆਂ ਦੇ ਵਿੱਚ ਇਹ ਵੱਡੀਆਂ ਪ੍ਰਾਪਤੀਆਂ ਹੁੰਦੀਆਂ ਸੀ। ਅਤੇ ਆਹ ਆਹ ਨਲਕੇ ਉਦੋਂ ਇਸ ਕਿਸਮ ਦੇ ਸੀ, ਆਹ ਨਲਕੇ ਆ ਨਾ, ਹਾਂ ਇਹ ਨ- ਬਰਮੇ ਹੋ ਗਏ, ਆਹ ਨਲਕੇ ਹੋ ਗਿਆ। ਉੱਨੀ ਸੌ ਅਠਾਰਾਂ ਦਾ ਵਾਟਰ ਵੈਲ ਪੰਪ ਹੈਡ ਅੱਡ ਹੋ ਗਿਆ ਹੈ ਨਾ। ਆਹ ਉੱਨੀ ਸੌ ਅਠਾਰਾਂ ਦਾ ਨਲਕਾ ਹੋ ਗਿਆ। ਅਤੇ ਆਹ ਹੈਗਾ ਵਾ ਉੱਨੀ ਸੌ ਦਸ ਦਾ ਨਲਕਾ। ਆਹ ਦੇਖੋ ਯੂਨੀਕ ਆ, ਉੱਤੇ ਸਿਰ ਜਿਹਾ ਦਾ ਲੱਕੜ ਦਾ ਵਾ। ਮਤਲਬ ਬਹੁਤ ਯੂਨੀਕ ਚੀਜ਼ਾਂ ਨੇ ਇਸ ਮਿਊਜ਼ੀਅਮ ਦੇ ਵਿੱਚ। ਸਮੇਂ-ਸਮੇਂ ਤੋਂ ਲੈ ਕੇ ਮਿਲਦੇ ਰਹਾਂਗੇ, ਕਿਉਂਕਿ ਸਮਾਂ ਇਹਦੇ ਵਾਸਤੇ ਬਹੁਤ ਚਾਹੀਦਾ ਹੁੰਦਾ, ਪੇਸ਼ੈਂਸ ਵੀ ਚਾਹੀਦੀ ਹੁੰਦੀ। ਆਹ ਚੱਕੀ ਬੀਟ ਹੈ ਨਾ, ਇਹ 'ਚ ਚੱਕੀ ਆ ਗਈ। ਆਹ ਚੱਕੀਆਂ ਦੇ ਮਾਡਲ ਤੁਹਾਨੂੰ ਨਜ਼ਰ ਆ ਜਾਣਗੇ। ਆਹ ਜੋ ਵੀ ਦਾਣਾ ਮੱਕ ਇੱਥੇ ਜ਼ਿਆਦਾਤਰ ਹੈ ਨਾ, ਇਹਦੇ ਵਿੱਚ ਮਸ਼ੀਨ ਇਹਨੂੰ ਇਹ ਘੁਮਾਈ ਜਾਂਦੇ ਸੀਗੇ, ਜਿਵੇਂ ਕਣਕ ਆ, ਜੌਂ ਆ, ਸਰ੍ਹੋਂ ਆ, ਇਹੀ ਚੀਜ਼ਾਂ ਜ਼ਿਆਦਾਤਰ ਹੁੰਦੀਆਂ। ਇੱਥੋਂ ਫਿਰ ਉਹ ਪੀਸਦੇ ਰਹਿੰਦੇ ਸੀ। ਇੱਕ ਉਹ ਮਹਿਲ ਦਾ ਰੂਪ ਦਿੱਤਾ ਹੋਇਆ ਉਹਦੇ ਫੋਟੋ ਦੇ ਵਿੱਚ ਵੀ ਦੱਸਿਆ ਵੀ ਇਸ ਤਰੀਕੇ ਦੀਆਂ ਮਹਿਲਾਂ ਹੁੰਦੀਆਂ ਸੀ, ਜਿੱਥੋਂ ਫਿਰ ਉਹ ਵਰਕ ਇਹਨਾਂ ਦਾ ਚੱਲਦਾ ਰਹਿੰਦਾ ਸੀ। ਇੱਕ ਜਿਵੇਂ ਪਿੰਡਾਂ 'ਚ ਨਹੀਂ ਸੀ ਆਪਾਂ ਕੋਹਲੂ, ਕੋਹਲੂ ਵਾਲਾ ਸਿਸਟਮ ਆ, ਆਹ ਚੀਜ਼ਾਂ ਸਾਰੀਆਂ ਇੱਕ ਕੋਹਲੂ ਵਾਲਾ ਸਿਸਟਮ ਆ। ਆਹ ਟਰੱਕ ਵੀ ਬਹੁਤ ਪੁਰਾਣਾ ਵਾ, ਇਹ ਹੈਗਾ ਵਾ ਉੱਨੀ ਸੌ ਪੱਚੀ ਦਾ ਇੰਟਰਨੈਸ਼ਨਲ ਹਾਰਵੈਸਟਰ। ਇਹ ਸੀਗਾ ਵੀ ਕੋਈ ਚੀਜ਼ ਖਰਾਬ ਹੋ ਗਈ, ਉਹਨੂੰ ਟੋਅ ਕਰਕੇ ਲਿਜਾਣਾ, ਚੱਕ ਕੇ ਲਿਜਾਣਾ, ਤਾਂ ਉਹ ਚੀਜ਼ ਨੂੰ ਵਰਤ ਲਿਆ ਜਾਂਦਾ ਸੀ। ਆਹ ਟਰੱਕ ਹੋ ਗਿਆ ਇੰਟਰਨੈਸ਼ਨਲ ਹਾਰਵੈਸਟਰ ਕੰਪਨੀ ਵਾਲਿਆਂ ਦਾ, ਆਹ ਦੇਖ ਸਕਦੇ ਹੋ। ਤੇ ਕਾਫੀ ਇਹਦੀ ਲੁੱਕ ਤਕੜੀ ਸੀਗੀ ਤੇ ਤੇ ਲੋਹਾ ਹਜੇ ਤੱਕ ਵੀ ਜੰਗਾਲ ਨਹੀਂ ਪਿਆ, ਮਤਲਬ ਇੰਨਾ ਸਕਸੈਸਫੁਲ ਹਜੇ ਤੱਕ ਵੀ ਕੁਛ ਨਹੀਂ ਹੋਇਆ। ਜੇ ਸਟਾਰਟ ਕਰ ਲਾਂਗੇ ਨਾ ਤਾਂ ਇਹਨੂੰ ਹੋ ਜਾਊਗਾ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।